ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਇਨਫੋਰਮੇਸ਼ਨ ਦਵਾਂਗਾ। ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚੋਂ ਜੋ ਆਪਣੀ ਸਰਦੀਆਂ ਦੇ ਬੀਜਾਂ ਦੀ ਕਿੱਟ ਹੁੰਦੀ ਹੈ ਮਾਤਰ ਸੌ ਰੁਪਏ ਦੀ, ਉਹ ਲੈ ਕੇ ਆਇਆ ਸੀ। ਉਹਦੇ ਬਾਰੇ ਤੁਹਾਨੂੰ ਅੱਜ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗਾ। ਆਹ ਦੇਖ ਸਕਦੇ ਹੋ ਦੋਸਤੋ, ਇਹ ਆਪਣਾ ਘਰੇਲੂ ਬਗੀਚੀ ਦੀ ਕਿੱਟ ਹੈ, ਜੋ ਘਰੇ ਆਪਣੀ ਥੋੜ੍ਹੀ ਬਹੁਤਾ ਜਗ੍ਹਾ ਪਈ ਹੁੰਦੀ ਆ, ਉਹਦੇ ਲਈ ਘਰੇਲੂ ਬਗੀਚੀ ਦੇ ਇਹ ਬੀਆਂ ਦੀ ਕਿੱਟ ਹੁੰਦੀ ਆ। ਇਹ ਸਿਰਫ ਸੌ ਰੁਪਏ ਦੀ ਆਉਂਦੀ ਹੈ PAU university 'ਚੋਂ। ਇਹ ਆਪਣੇ ਗੇਟ ਨੰਬਰ ਇੱਕ ਦੇ ਨਾਲ ਦਫ਼ਤਰ ਬਣਿਆ ਹੋਇਆ, ਉੱਥੋਂ ਮਿਲ ਜਾਂਦੀ ਹੈ। ਇਸੇ ਤਰ੍ਹਾਂ ਗਰਮੀਆਂ ਦੇ ਵੀ ਬੀਜ ਆਉਂਦੇ ਹੁੰਦੇ ਆ। ਇਹ 'ਚ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ, ਇਹਦੇ 'ਚ ਆਪਣੇ ਕੋਲੇ ਮਟਰ, ਪਾਲਕ, ਮੇਥਾ, ਮੇਥੀ, ਚੀਨੀ ਸਰ੍ਹੋਂ, ਗਾਜਰਾਂ, ਮੂਲੀਆਂ, ਸ਼ਲਗਮ, ਧਨੀਆ ਅਤੇ ਬਰੋਕਲੀ, ਇਹ ਦਸ ਤਰ੍ਹਾਂ ਦੇ ਬੀਜ ਹੁੰਦੇ ਨੇ। ਆਹ ਇਹਨਾਂ ਦੀ ਲਿਸਟ ਦਿੱਤੀ ਹੋਈ ਹੈ ਇਹਨਾਂ ਨੇ, ਕਿਹੜੇ ਕਿਹੜੇ ਮਹੀਨੇ ਇਹ ਲਾਈ ਜਾਂਦੀ ਹੈ। ਅਤੇ ਦੋਸਤੋ, ਆਪ ਸਾਰੇ ਬੀਜ ਨੇ ਇਹਨਾਂ ਦੇ। ਆਹ ਬਰੋਕਲੀ ਦਾ ਹੋ ਗਿਆ ਜੀ, ਆਹ ਮੂਲੀ ਹੋ ਗਈ, ਪਾਲਕ ਹੋ ਗਿਆ, ਮੇਥੀ ਹੋ ਗਈ, ਗਾਜਰਾਂ ਹੋ ਗਈਆਂ, ਮੇਥਾ, ਇਹ ਧਨੀਏ ਦੇ ਬੀਜ ਹੋ ਗਏ, ਇਹ ਚੀਨੀ ਸਰ੍ਹੋਂ ਹੋ ਗਈ ਅਤੇ ਆਹ ਟਰਨਿਪ ਹੋ ਗਿਆ ਆਪਣਾ, ਗੋਂਗਲੂ, ਸ਼ਲਗਮ। ਅਤੇ ਦੋਸਤੋ, ਇਹ ਬੀਜ ਬਹੁਤ ਜ਼ਿਆਦਾ ਹੁੰਦੇ ਨੇ। ਪਹਿਲਾਂ ਮੈਨੂੰ ਵੀ ਲੱਗਿਆ ਕਿ ਇਹ ਸ਼ਾਇਦ ਥੋੜ੍ਹੇ ਨਾ ਰਹਿ ਜਾਣ, ਸੋ ਮੈਂ ਥੋੜ੍ਹਾ ਜਿਹਾ ਧਨੀਆ ਅਤੇ ਪਾਲਕ ਦੇ ਬੀਜ ਲੈ ਲਏ ਸੀਗੇ। ਇਹ ਥੋੜ੍ਹਾ ਅਸੀਂ ਵੱਧ ਲਾਉਂਦੇ ਹਾਂ। ਅਤੇ ਮੈਂ ਯੂਨੀਵਰਸਿਟੀ ਤੋਂ ਲੈ ਕੇ ਆਇਆ ਸੀਗਾ ਚਾਰ ਦਿਨ ਪਹਿਲਾਂ ਇਹ। ਸੋ ਆਹ ਜਗ੍ਹਾ ਵਾ ਜੀ ਜਿੱਥੇ ਆਪਾਂ ਲਾਏ ਆ। ਆਹ ਪਹਿਲਾਂ ਮਿਰਚਾਂ ਦੇ ਕੁਛ ਬੂਟੇ ਲੱਗੇ ਹੋਏ ਆ। ਆਪਾਂ ਇੱਥੇ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। ਆਹ ਮੇਰੇ ਕੋਲ ਥੋੜ੍ਹੀ ਜਿਹੀ ਘਰੇਲੂ ਬਗੀਚੀ 'ਚ ਜਗ੍ਹਾ ਸੀਗੀ, ਸੋ ਆਪਾਂ ਕੁਛ ਲਾਇਆ ਸੀਗਾ। ਪਹਿਲਾਂ ਆਪਾਂ ਇਹ ਅੱਠ ਨੌ ਲਾਈਨਾਂ ਸਿੱਧੀਆਂ ਖਿੱਚ ਕੇ ਇਹਦੇ 'ਚ ਪਾਲਕ ਦੇ ਬੀਜ ਲਾਏ ਸੀਗੇ। ਇਹਦੀ ਜਰਮੀਨੇਸ਼ਨ ਸਿਰਫ ਚਾਰ ਦਿਨਾਂ ਦੇ ਵਿੱਚ ਜਰਮੀਨੇਸ਼ਨ ਹੋਣ ਲੱਗ ਗਈ। ਮੈਂ ਤੁਹਾਨੂੰ ਕੋਲੋਂ ਦੀ ਦਿਖਾ ਦਿੰਦਾ ਵਾਂ। ਇਹ ਪਾਲਕ ਦਾ ਸੀਡਸ ਜੋ ਲਾਇਆ ਸੀਗਾ, ਇਹ ਉਹਦੀ ਆ। ਇਹ ਬਹੁਤ ਵਧੀਆ ਜਰਮੀਨੇਸ਼ਨ ਹੋਣ ਲੱਗ ਗਿਆ। ਅਤੇ ਇਸੇ ਤਰੀਕੇ ਦੋਸਤੋ ਆਪਾਂ ਇੱਥੇ ਚੀਨੀ ਸਰ੍ਹੋਂ ਲਾਈਆਂ ਵਾ। ਇਹਦੀਆਂ ਆਪਾਂ ਦਸ ਤੋਂ ਬਾਰਾਂ ਲਾਈਨਾਂ ਲਾਈਆਂ ਸੀ ਚੀਨੀ ਸਰ੍ਹੋਂ ਦੀਆਂ, ਇਹ ਆਪਾਂ ਕੱਲ੍ਹ ਲਾਈਆਂ ਵਾ। ਅਤੇ ਇਸੇ ਤਰ੍ਹਾਂ ਇੱਥੇ ਲਾਇਆ ਧਨੀਆ, ਮੇਥੇ, ਮੇਥੀ। ਅਤੇ ਇਸੇ ਤਰ੍ਹਾਂ ਇੱਧਰ ਹੋ ਗਈਆਂ ਜੀ ਆਪਣੀਆਂ ਤਿੰਨ ਵੱਟਾਂ ਮੂਲੀਆਂ, ਚਾਰ ਵੱਟਾਂ ਗਾਜਰਾਂ। ਇੱਥੇ ਸ਼ਲਗਮ ਲਾਵਾਂਗੇ ਅਤੇ ਇੱਥੇ ਆਪਾਂ ਮਟਰ ਲਾਵਾਂਗੇ। ਅਤੇ ਦੋਸਤੋ, ਬਾਅਦ 'ਚ ਤੁਹਾਨੂੰ ਮੈਂ ਵੀਡੀਓ ਫੇਰ ਸ਼ੇਅਰ ਕਰਾਂਗਾ ਇਹਦੇ ਨਾਲ। ਅਤੇ ਆਹ ਆਪਾਂ ਚੁੱਲ੍ਹਾ ਚੌਂਕਾ ਬਣਾਇਆ ਜੀ। ਹੁਣ ਸਰਦੀਆਂ ਆ ਜਾਣੀਆਂ ਵਾ ਅਤੇ ਸਾਗ ਸੂਗ, ਦਾਲ ਸਬਜ਼ੀ ਇੱਥੇ ਬਣਾਇਆ ਕਰਾਂਗੇ।
ਇਹ ਅਸੀਂ ਆਪ ਹੀ ਬਣਾ ਲਿਆ ਜੀ, ਮਿਸਤਰੀ ਲਾਉਣ ਦੀ ਵੀ ਲੋੜ ਨਹੀਂ ਪਈ। ਤੇ ਠੀਕ ਹੈ ਦੋਸਤੋ, ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਕਿ ਤੁਸੀਂ ਵੀ ਘਰ ਦੇ ਘਰੇਲੂ ਬਗੀਚੀ ਲਈ ਕੁਛ ਨਾ ਕੁਛ ਬੀੜ ਬੀਜ ਵਗੈਰਾ ਲੈ ਕੇ ਆਵੋ ਅਤੇ ਘਰੇ ਜ਼ਰੂਰ ਲਾਵੋ। ਧੰਨਵਾਦ ਜੀ।